ਆਹ ਕੀ ਆ?
ਤੇ ਪੱਖਿਆਂ ਤੇ ਕਹਿਰਾਂ ਦਾ ਉਹ।
ਇਹਨੂੰ ਸੁੱਟ ਪਰਾਂ, ਵੇਚਦੇ ਵਾ, ਪੈਸੇ ਮਿਲ ਜਾਣੇ ਇਹਦੇ। ਇਹ ਗੰਦ ਖਾਨਾ ਹੀ ਹੈ ਕਿ ਹੋਰ ਕੀ?
ਜੇ ਕੁੜਕ ਹੋਣ ਨਹੀਂ, ਕੁੜਕਣੇ ਹੋਣ ਫਿਰ ਕੁੱਟੇ ਜਾਣ।
ਇਹ ਕੁਰਕੁਰੇ ਧੁੱਪੇ ਨਹੀਂ ਪਾਉਣਾ ਨੇ।
ਆਹ ਕੁੜਕਣੇ ਹੋਏ ਹੋਣ ਨਾ।
ਐਵੇਂ ਗੰਦ ਖਾਨਾ ਜਿਹਾ ਲੈਣ ਦਾ ਚੁੱਕ ਕੇ ਡੈਡੀ ਨੇ ਪਤਾ ਨੀ ਕਿੱਥੋਂ।
ਆਹ ਤੇ।
ਚਲੋ ਆਜੋ, ਬਹਿੰਦੇ ਨਹੀਂ ਜੇ, ਆਜੋ ਬਹਿ ਜਾਓ। ਹਾਂਜੀ, ਕਿੱਥੇ ਚੱਲੇ ਫਿਰ ਅੱਜ?
ਨਾਨਕੇ।
ਚਲੋ ਫਿਰ ਚੱਲੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਸਰਦਾਰ ਸਾਹਿਬ ਹੁਣੀ ਰੈਡੀ ਹੋ ਗਏ ਨੇ ਤੇ ਅੱਜ ਜਾਣਾ ਆ ਮੈਂ ਆਪਣੇ ਨਾਨਕੇ। ਮੰਮੀ ਜੀ ਨੇ ਰੱਖੜੀਆਂ ਬੰਨਣ ਜਾਣੀਆਂ ਨੇ ਆਪਣੇ ਵੀਰ ਨੂੰ। ਦੋ ਵੀਰ ਨੇ ਮੰਮੀ ਦੇ, ਮਤਲਬ ਮੇਰੇ ਮਾਮੇ ਦੋ ਨੇ, ਤੇ ਉਧਰ ਜਾਣਾ ਆ। ਤੇ ਮੇਰੀ ਹਰਗੁਣ ਵੇਖੋ ਕਿੰਨੀ ਸੋਹਣੀ ਲੱਗਣੀ ਹੈ, ਦਿਖਾਉਣਾ ਤੁਹਾਨੂੰ, ਸਭ ਨਾਲੋਂ ਜ਼ਿਆਦਾ ਸੋਹਣੀ ਅੱਜ ਲੱਗਣ ਦੀ। ਵੇਖਿਓ ਹਰਗੁਣ ਦੇ ਕੰਮ ਵੇਖ ਲਓ। ਇਹਦੇ ਤੋਂ ਨਾ ਗਾਰਡ ਲਾਹ ਦਿੱਤਾ ਵਾ, ਐ ਨਹੁੰ ਉਡਾ ਕੇ ਤੇ ਚੁੱਕਤਾ ਸਾਰਾ ਹੀ, ਲਾਤਾ ਗਾਰਡ। ਇਹ ਸੰਦੀਪ ਦਾ ਮੋਬਾਈਲ ਆ ਤੇ ਹੁਣ ਗਾਰਡ ਪਵਾ ਕੇ ਲਿਆ ਦਿੰਦਾ ਇਹਨੂੰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਕ ਦੋ ਕੰਮ ਹੋਰ ਕਰਾ ਲਈਏ ਵੀ। ਇਹ ਡਿਸਪਲੇ ਤੇ ਜਿਹੜੀ ਇਹ ਲੈਮੀਨੇਟ ਕਰਵਾਤੀ ਸੀਗੀ ਤੇ ਇੱਥੇ ਥੋੜੀ ਲੈਮੀਨੇਟ ਆਪਣਾ ਆਹ ਚੀਜ਼ਾਂ ਜਿਹੜੀਆਂ ਨੇ ਇਹ ਲੈਮੀਨੇਟ ਕਰਾ ਦਈਏ ਸਾਰੀਆਂ, ਆਹ ਚੀਜ਼ਾਂ ਸਾਰੀਆਂ, ਕਿਉਂਕਿ ਇੱਥੇ ਲੀਕਾਂ ਪਈ ਜਾਂਦੀਆਂ ਨੇ। ਇਹ ਕਵਰ ਥੋੜ੍ਹੀਆਂ ਕਰਾ ਲਈਏ ਵੀ ਤੇ ਆਹ ਸੁੱਚ ਸਾਰੇ ਕਵਰ ਕਰਾ ਦਈਏ ਵੀ। ਇੰਨਾ ਕੰਮ ਕਰ ਦਈਏ ਆਪਾਂ। ਆਹ ਚੀਜ਼ ਹੋ ਗਈ ਜਿੱਦਾਂ, ਇਹ ਲੈਮੀਨੇਟ ਕਰਾ ਦਈਏ ਕਿਉਂਕਿ ਲੀਕਾਂ ਪਈ ਜਾਂਦੀਆਂ, ਖਰਾਬ ਹੋਈ ਜਾਂਦੀਆਂ। ਆਹ ਸਾਰਾ ਹੀ ਇਹ ਟੋਟਲੀ ਸਾਰਾ ਕਰਵਾ ਦੇਣਾ ਹੈ। ਲੈ ਵੀ ਸਾਫ ਸਫਾਈ ਤੇ ਕਰਤੀ ਹੈ ਸਾਰੀ, ਤੇ ਹੁਣ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇੱਧਰਲੀ ਸਾਈਡ ਜੇ ਟੇਪ ਹੋਣੀ ਆ, ਇਹ ਤੁਹਾਨੂੰ ਦੱਸਦਾ ਇੱਕ ਮਿੰਟ। ਇੱਧਰਲੀ ਸਾਈਡ ਜੇ ਟੇਪ ਹੋਣੀ ਆ ਤੇ ਉਹ ਉੱਥੇ ਜੇ ਬਸ ਇੰਨੀ ਕੁ ਜਗ੍ਹਾ ਤੇ ਟੇਪ ਹੋਈ ਆ, ਜਿੰਨਾ ਕੁ ਨੀਚੇ ਤੇ ਉੱਧਰੋਂ ਉੱਪਰੋਂ ਬਸ, ਠੀਕ ਆ। ਉੱਧਰ ਚਮਕ ਤਾਈਓ ਜ਼ਿਆਦਾ ਆ ਥੋੜ੍ਹੀ ਜਿਹੀ, ਇੱਧਰ ਘੱਟ ਆ ਨਾ, ਬਸ ਇਸੇ ਕਰਕੇ ਹੀ ਆ। ਅਸੀਂ ਆਏ ਆਪਣੇ ਭਰਾ ਦੇ ਕੋਲੋਂ, ਬ੍ਰਦਰ ਆਰਟ, ਇਹ ਪੁਲਿਸ ਲਾਈਨ ਰੋਡ ਤੇ ਆ ਸ਼ਾਪ ਇਹਨਾਂ ਦੀ। ਲੈ ਵੀ ਉਧਰ ਵਾਲੀ ਸਾਈਡ ਤਾਂ ਵੀਰ ਨੇ ਕੰਪਲੀਟ ਕਰ ਦਿੱਤੀ, ਹੁਣ ਆਹ ਰਹਿ ਗਈ, ਇੱਧਰ ਵਾਲੀ ਸਾਈਡ ਰਹਿ ਗਈ ਹੈ ਤੇ ਆਹ ਨੀਚੇ ਇੱਧਰ ਹੋ ਰਹੀ ਹੈ ਜੀ ਗੀਅਰ ਬਾਕਸ ਵਾਲ। ਓਕੇ ਹੋ ਗਿਆ ਕੰਮ।
ਲਿਆਵਾਂ ਕੁਛ ਓਏ?
ਲੈ ਵੀ ਮਿੱਤਰੋ, ਬਹਿ ਜਾ ਬਹਿ ਜਾ ਕਰਾਤੀ ਆ। ਲੈ ਵੀ ਆ ਸੁੱਚਾਂ ਤੇ ਵੀ ਕਰਾਤੀ। ਮੈਂ ਕਿਹਾ ਜੇ ਜ਼ਿਆਦਾ ਇਹਨਾਂ ਨੂੰ ਪ੍ਰੈਸ ਕਰੀਦਾ ਆ ਤੇ ਤਾਂ ਕਰਕੇ। ਓਹੋ, ਇੱਥੇ ਕਰਾਉਣੀ ਸੀ ਯਾਰ, ਆਹ ਕਰਾਈ ਨਹੀਂ, ਆਹ ਚੇਤਾ ਭੁੱਲ ਗਿਆ ਫੇਰ। ਹੁਣ ਕੋਈ ਨਾ, ਹੁਣ ਬਾਅਦ ਸਹੀ, ਫਿਰ ਬਾਅਦ ਚ ਸਹੀ ਹੋਣਾ ਮੇਰੇ ਕੋਲ। ਅਜੇ ਇੱਧਰ ਵੀ ਟੇਪ ਕਰਾਤੀ ਆ ਆਹ ਪੀਸ ਦੇ। ਇਹਦਾ ਨਾ ਪੀਸ ਦਾ ਰੰਗ ਉੱਡ ਗਿਆ। ਹਰਗੁਣ ਨੇ ਨਾ ਸੈਂਡਲ ਮਾਰ ਮਾਰ ਕੇ ਨਾ ਰੰਗ ਹੀ ਉਡਾਤਾ ਸੀ ਆਹ ਸਾਰੇ ਪੀਸ ਦਾ। ਇਹ ਪੀਸ ਨੂੰ ਨਵਾਂ, ਮਤਲਬ ਇਸੇ ਕਲਰ ਦਾ ਪੀਸ ਜਿਹੜਾ ਨਹੀਂ ਆ, ਟੇਪ ਲਵਾਤੀ ਇਹਦੇ ਉੱਤੇ, ਬਸ ਓਕੇ ਹੋ ਗਿਆ। ਲੈ ਵੀ ਘਰੇ ਆ ਗਏ ਆ ਮਿੱਤਰੋ ਤੇ ਥੋੜਾ ਬਹੁਤ ਕੰਮ ਕਰਵਾ ਲਿਆਏ ਆ। ਗੱਡੀ ਦਾ ਥੋੜਾ ਰਹਿ ਗਿਆ ਵਾ ਤੇ ਆਹ ਮੋਬਾਈਲ ਦਾ ਵੀ ਕਰਾ ਲਿਆਏ ਕੰਮ ਜੀ। ਦੋਸਤੋ, ਤੁਹਾਡੇ ਫੋਨ ਦਾ ਠੀਕ ਆ। ਹੁਣ ਨਾ ਲਾ ਦੇ ਕਦੇ ਭਰਾਵਾ, ਅੱਗੇ ਨੌ ਜਿਹੜਾ ਆ ਕੇ ਤੇ ਲਾ ਛੜਿਆ ਨਹੀਂ ਤੇ ਆਹ ਤੇ ਬੰਦ ਕਰ ਦੇ। ਤੂੰ ਵੇਖਣ ਡਈ ਆ ਪਿਛਲੀ ਵਾਰ ਤੂੰ ਵੇਖਣ ਡਈ?
ਨਹੀਂ, ਉਹ ਲਾ ਕੇ ਗਈ ਨੇ।
ਅੱਛਾ ਅੱਛਾ। ਆ ਹਾਂ, ਕਿੱਥੋਂ ਆਇਆ ਫਿਰ ਕੇ?
ਆਂਦੀ ਗਾਂਹ ਜਾਣਾ ਗਲੀ।
ਨਹੀਂ, ਗਾਂਹ ਨਹੀਂ ਜਾਣਾ ਵੀ। ਚਲੋ ਉਹ ਦਾਦਾ ਨੂੰ ਕਹ ਚੱਲੀਏ ਬਾਹਰ, ਜਾਂ ਦਾਦਾ ਨੂੰ ਕਹਿ।
ਬਾਹਰੋਂ ਤਾਂ ਜੇ ਹੁਣ ਹੋ ਗਿਆ ਤੇ ਬਾਹਰ ਹੁਣ ਕੀ ਲੱਭਦੀ ਏ? ਕਹਿੰਦੀ ਫੇਰ ਬਾਹਰ ਜਾਣਾ ਈ। ਅਗਲੀ ਗਲੀ 'ਚ ਜਾਂਦੀ ਹੱਥ ਛਡਾ ਕੇ।
ਉਹ ਗਾਂਹ ਜਾਂਦੀ ਹੈ, ਧੁਰ ਤੱਕ ਜਾਂਦੀ ਹੈ।
ਹੈਂ? ਕੋਈ ਨਹੀਂ, ਦੇ ਦਈਏ ਪ੍ਰਸ਼ਾਦ, ਗੱਲ ਕਰੋ ਇਹਨੂੰ। ਫਾਂਡਾ ਕਰਦੀ ਹਰਗੁਣ। ਅੱਜ ਦੀਦੀ ਹੁਣਾਂ ਦੇ ਘਰੇ ਪੈਦਲ ਜਾਣ ਡਿਆ ਤੁਰ ਕੇ ਹੀ, ਕਿਉਂਕਿ ਸਕੂਟਰੀ ਲਿਆਉਣੀ ਹੈ ਨਾ ਉਧਰੋਂ ਚਲਾ ਕੇ। ਫਿਰ ਮੈਂ ਜਾਣ ਡਿਆ ਗੁਰਦਾਸਪੁਰ ਰੋਡ ਤੇ ਵੀ। ਘੰਟਾ ਹੋ ਗਿਆ ਦੀਦੀ ਦੇ ਘਰੇ ਤੁਰਿਆਂ ਨੂੰ ਤੇ ਪਹੁੰਚ ਚੱਲੇ ਬਸ ਹੁਣ, ਉਹ ਸਾਹਮਣੇ ਰਹਿ ਗਿਆ ਦੀਦੀ ਹੁਣਾਂ ਦਾ ਘਰ, ਪਹੁੰਚ ਚੱਲੇ ਆ। ਮੇਰੇ ਹਿਸਾਬ ਨਾਲ 2 ਸਾਲ ਹੋ ਗਏ ਨੇ, 2-3 ਸਾਲ ਮੈਂ ਇੰਨਾ ਤੁਰਿਆ ਨਹੀਂ ਇੱਕੋ ਦਿਨ ਦੇ ਵਿੱਚ। ਉੱਦਾਂ ਤੁਰਿਆ ਪਰ ਇੱਕ ਦਿਨ ਚ ਨਹੀਂ ਇੰਨਾ ਤੁਰਿਆ ਜਿੰਨਾ ਅੱਜ ਤੁਰਿਆ। ਲੈ ਵੀ ਹੁਣ ਚੱਲੇ ਆ ਆਪਾਂ ਘਰ ਨੂੰ, ਚਾਹ ਪੀ ਲਈਏ ਘੁੱਟ ਹੁਣ।
ਮਾਮੂ ਆਇਆ, ਮਾਮੂ।
ਭਾਜੀ ਫੇਸਬੁੱਕ ਤੇ ਵਲੌਗ ਪਾਉਣ ਡੇ, ਤਰਲੇ ਲੈਣ ਡੇ।
ਮਾਮੂ ਆਉਂਦਾ, ਮਾਮੂ ਉੱਧਰ।
ਮਾਮੂ ਹੁਣ ਚੱਲਿਆ ਵਾ।
ਮਾਮੂ ਚੱਲਿਆ ਈ।
ਹਰਗੁਣ ਦਾ ਡੈਡੀ ਸੱਤੇ ਦੋਨਾਂ ਜਾਣੇ ਤੇ
ਇਹ ਨਹੀਂ ਬੈਟਰੀਆਂ ਮਿਲਦੀਆਂ।
ਕਿਰਨ ਨਾ ਘਰੇ ਤੁਰ ਕੇ ਗਿਆ, ਬੈਟਰੀ ਵੀ ਨਹੀਂ ਮਿਲੀ ਭਰਾਵਾ। ਫਿਰ ਮੈਂ ਚੱਲ ਗਿਆ ਹੌਲੀ ਹੌਲੀ ਤੁਰ ਕੇ। ਮੈਂ ਉੱਦਾਂ ਸਾਹ ਲਿਆ, ਫਿਰ ਮੈਂ ਸਿਮਨ ਟਰੈਕਟਰ ਦੁਕਾਨ ਤੇ ਜਾ ਕੇ ਤੇ ਉੱਥੇ ਮੈਂ ਸਾਹ ਲਿਆ। ਉਹ ਫਿਰ ਆਂਟੀ ਚਾਹ ਬਣਾ ਕੇ ਲੈ ਆਈ।
ਅੱਛਾ।
ਫਿਰ ਚਾਹ ਪੀਤੀ, ਫਿਰ ਮੁੜ ਕੇ ਮੈਂ ਹੌਲੀ ਹੌਲੀ ਫੇਰ ਚਲ ਗਿਆ।
ਚਲੋ ਵਧੀਆ।
ਹਾਂ ਭਾਜੀ ਬਾਜ਼ਾਰ ਹੀ ਆਇਆ ਸੀ, ਦਿਮਾਗ ਨਹੀਂ ਕੰਮ ਕੀਤਾ, ਮੈਂ ਰੋਂਗ ਸਾਈਡ ਜਾਂਦਾ ਰਿਹਾ। ਜੇ ਦੂਜੀ ਹੱਥ ਜਾਂਦਾ ਫਿਰ ਮੈਨੂੰ ਭਾਜੀ ਨੇ ਲੈ ਜਾਣਾ ਸੀ। ਕਹਿੰਦਾ ਮੈਂ ਵੀ ਸਿਮਨ ਟਰੈਕਟਰ ਦੁਕਾਨ ਲੱਗ ਗਿਆ ਸੀ।
ਹੂੰ।
ਆਹੋ। ਸੰਦੀਪ ਨੇ ਜਾਸ ਖਾ ਲਈ ਸਕੂਟਰੀ ਦੀ, ਕਿਉਂਕਿ 2-3 ਦਿਨ ਸਕੂਟਰੀ ਜਿਹੜੀ ਭਾਜੀ ਹੁਣਾਂ ਦੇ ਕੋਲ ਉੱਧਰ ਲੱਗੀ ਰਹੀ ਆ ਵੀ ਹਨੀ ਭਾਜੀ ਹੁਣਾਂ ਦੇ। ਤੇ ਹੁਣ ਚੱਲੇ ਆ, ਇੱਕ ਦਾ ਗੇੜਾ ਲਾਉਣਾ ਯਾਰ, ਅੱਜ ਮੈਂ ਵੀ ਥੱਕ ਗਿਆ, ਤੁਰ ਕੇ ਗਿਆ ਵਾਂ। ਤੇ ਹੁਣ ਆਹ ਬਾਰਿਸ਼ ਵਿੱਚ ਤਾਂ ਬਾਹਰ ਲੱਗੀ ਦੀ ਸਕੂਟਰੀ ਗੰਦੀ ਬੜੀ ਹੋਈ, ਕਿੱਦਾਂ ਮਿੱਟੀ ਫਸੀ ਪਈ ਹੈ, ਧੋਣ ਵਾਲੀ ਹੋਈ ਹੈ, ਧੋਣੇ ਆ।
ਮੰਮੀ ਚੱਲੇ ਰੱਖੜੀਆਂ ਵੇਖਣ ਵਾਸਤੇ। ਮੰਮੀ ਨੇ ਵੈਸੇ ਘਰੇ ਬਣਾਈਆਂ ਸੀ ਤੇ ਦੋ ਘੱਟਦੀਆਂ ਵਾ ਤੇ ਉਹ ਲੈਣ ਚੱਲੇ ਹੁਣ। ਉਹ ਵੇਖੋ, ਸਿੰਪਲ ਸੋਹਣੀਆਂ ਲੱਗਦੀਆਂ।
ਹਾਂ।
ਹਾਂ ਹਾਂ,
ਇਹ ਗੰਢ ਸੋਹਣੀ।
ਸੋਹਣੀਆਂ ਰੱਖੜੀਆਂ। ਆਹ ਲੈ ਲਈਆਂ ਮੰਮੀ ਨੇ ਦੋ ਰੱਖੜੀਆਂ।
ਮੈਂ ਵੀ ਤੋੜੀ ਪਰ ਹਜੇ ਨਹੀਂ, ਮੈਂ ਇਹਨੂੰ ਮੇਰਾ ਤੇ ਡੰਮੀ ਆ ਕਿੱਦਾਂ।
ਇੱਥੇ ਗੰਢ ਮਾਰ ਲਿਓ, ਮੋਤੀ ਨਾ ਬਾਹਰ ਆਵੇ ਸਾਈਡਾਂ ਤੇ।
ਇਹਦੇ ਵਿੱਚ ਰੱਖ ਆ ਸੋਨੀਆ ਫੜੀ ਲਿਆ, ਮੈਂ ਕਰ ਆਂਟੀ ਆ ਮਾੜੇ ਮਾੜੇ ਗੰਢ ਦੇ ਲੱਗ ਮੈਂ ਕਰਦੀ ਆ ਦੋ
ਆਹ ਤਾਂ ਨਹੀਂ ਲੈਣੀ ਉਹ ਨਿੱਕੇ ਜੋਗੀ, ਵਿਕਰਮ ਜੋਗੀ?
ਗੰਢ ਆ ਜਾਏਗਾ। ਹੈਂ? ਇਧਰ ਮਾਂ ਨਿੱਕੀਆਂ ਬਣਦਾ ਨਹੀਂ।
ਬੰਦਾ ਨੀ।
ਵੇਖ ਕਿੱਦਾਂ ਦੀ।
ਹੁਣ ਲੈਣ ਚੱਲੇ ਮਠਿਆਈ ਦੇ ਡੱਬੇ, ਰੱਖੜੀਆਂ ਲੈ ਆਂਦੀਆਂ। ਇਹ ਗਏ ਹੋਏ ਕਿਰਨ ਦੀਦੀ ਵੱਲ ਤੇ ਮੰਮੀ ਫਿਰ ਲੈ ਆਵਾਂਗੇ, ਕਿਉਂਕਿ ਘਰ ਦੇ ਨੇੜੇ ਹੀ ਮਠਿਆਈ ਬਣਦੀ ਹੈ ਨਾ ਸਾਡੇ, ਤੇ ਆਪਾਂ ਉੱਥੇ ਲੈ ਆਵਾਂਗੇ ਹੁਣ। ਆਹ ਵਾਲੇ ਡੱਬੇ ਲੈ ਆਵਾਂਗੇ। ਦੋ ਕਰਾਣੇ ਮੰਮੀ?
ਆਹੋ, ਬਿਲਕੁਲ।
ਚਲੋ ਮੈਂ ਫੋਟੋ ਭੇਜ ਦਿੰਦੀ ਹਾਂ।
ਘੱਟ ਘੱਟ ਨਹੀਂ ਲੱਗਣ। ਨਹੀਂ ਨਹੀਂ, 800 ਗ੍ਰਾਮ ਪੂਰੇ ਨਹੀਂ, ਐਸੇ ਕੁਛ ਕਰਦਾ ਹੈ, ਦੇਖੋ।
ਡੱਬੇ ਆਪਾਂ ਕਰਵਾ ਲਈ ਪੈਕ।
ਮੱਠੀ ਕਰਵਾਉਣ ਲੱਗੇ ਚਾਹ ਨਾ ਖਾਣ ਨੂੰ ਸਵੇਰੇ। ਉਹਨੇ ਕਹਿਣਾ ਮੈਨੂੰ ਵੀ ਦੋ ਹੁਣੇ ਹਰਗੁਣ ਨੇ।
ਕੋਈ ਨਹੀਂ, ਇੱਕ ਅੱਧਾ ਪੀਸ ਲੈ ਆਉਂਦੇ ਹਨਾ, ਚੇਤਾ ਹੀ ਨਹੀਂ।
ਆਹੋ, ਚੇਤੇ ਨਹੀਂ ਰਿਹਾ। ਚਾਹ ਬਣ ਕੇ ਪਖੰਡ ਵੇਖੋ ਕਿੰਨੇ ਕਿੰਨੇ ਨਖਰੇ ਕਰਦੀ ਵੇਖੋ।
ਹਾਂ, ਲਿਆਂਦੇ।
ਚਾਹ ਮੱਠੀਆਂ ਤੇ ਹੈਗੀਆਂ ਹੀ ਇਹਦੇ ਵਾਸਤੇ।
ਮੱਠੀ ਹੈ।
ਲੈ ਆਂਦੇ।
ਕਰਤਾ ਤੇ ਆਏ ਮਿਕਸ ਲਿਆਂਦੇ।
ਫਿਰ ਲੈ ਆਏ ਮਠਿਆਈ ਕਿ ਨਹੀਂ ਲੈ ਆਏ ਜੀ?
ਹੂੰ। ਕੀ?
ਮਠਿਆਈ।
ਆਹੋ।
ਅੱਛਾ, ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤੁਹਾਡਾ ਤਾਂ ਨੀ ਦਿਲ ਕੀਤਾ ਖਾਣ ਨੂੰ? ਚਲੋ ਕੋਈ ਨਹੀਂ, ਆ ਹੀ ਜਾਣੀ ਤੇ ਤੁਹਾਡੇ ਕੋਲ। ਹਰਗੁਣ ਕਿੱਥੇ? ਆਈ ਆਈ ਮੇਰੀ ਹਰਗੁਣ, ਆਈ ਮੇਰੀ ਹਰਗੁਣ। ਆਏ ਓਏ ਹਰਗੁਣ, ਐਨ ਵੇਖੋ ਪੁੱਤ। ਆਏ ਓਏ ਮੇਰੇ ਪੁੱਤ ਦੀ ਟੌਰ ਚੈੱਕ ਕਰੋ ਤੁਸੀਂ ਕਿਆ। ਹਾਂਜੀ, ਇੱਧਰ ਆਓ। ਆ ਕੀ ਲਾਇਆ? ਆਏ ਓਏ ਪੁੱਤ ਬੜਾ ਹੀ ਸੋਹਣਾ ਲੱਗਣ ਡਿਆ ਜੀ। ਲਿਪਸਟਿਕ ਵੀ ਲਾਈ ਆ? ਲਿਪਸਟਿਕ ਆ ਕਿੰਨੇ ਲਾ ਕੇ ਦਿੱਤੀ? ਦਾਦੀ। ਆਏ ਕਿੰਨੀ ਸੋਹਣੀ ਲੱਗਣ ਦੀ ਨੇ ਪੁੱਤ, ਕਿੰਨਾ ਹੀ ਪਿਆਰਾ ਲੱਗਣ ਡਿਆ। ਮੰਮੀ ਨੇ ਦੁਪੱਟਾ ਚੇਂਜ ਕੀਤਾ ਹੋਇਆ ਆ ਤੇ ਆਹ ਵਾਲਾ ਦੁਪੱਟਾ ਲੱਗੇ ਲੈਣ। ਇਹ ਆ ਵੀ ਥੋੜਾ ਡਾਰਕ ਹੋ ਜੂ, ਵਧੀਆ ਆ।
ਹੈ।
ਨਹੀਂ ਸਹੀ ਗੱਲ ਆ ਮੰਮੀ, ਥੋੜਾ ਡਾਰਕ ਹੋ ਜੂ, ਫਿਰ ਜੋ ਮਤਲਬ ਚੁੰਨੀ ਇਹਦੇ ਨਾਲ ਲਾਈਟ ਆ ਨਾ। ਅੱਜ ਮੰਮੀ ਨੇ ਉਹ ਸਲਵਾਰ ਨਹੀਂ ਪਾਈ ਹੈ, ਪਜਾਮਾ ਦੂਸਰਾ ਹੀ ਆ, ਤੇ ਚੁੰਨੀ ਵੀ ਮਤਲਬ ਸੇਮ ਕਲਰ ਦੀ ਨਾ, ਲਾਈਟ ਹੀ ਆ ਫਿਰ। ਤੇ ਉਸ ਚੁੰਨੀ ਨੂੰ ਨਾ ਮੰਮੀ ਨਾ ਹੋਊਗਾ ਨਾ, ਮੰਮੀ ਕੋਈ ਪਲੇਨ ਚੁੰਨੀ ਲੈ ਕੇ ਉਹਨੂੰ ਕਲਰ ਜਿਹੜਾ ਨਹੀਂ ਉਹ ਕਰਵਾ ਲਈ, ਨਹੀਂ ਤੇ।
ਆਹੋ ਚੁੰਨੀ।
ਆਹੋ, ਇਹਨੂੰ ਕਲਰ ਹੋ ਜਾਊਗਾ ਨਹੀਂ ਭਲਾ? ਉਹ ਦੁਪੱਟਾ ਆ ਵੈਸੇ ਆਹ ਵਾਲਾ, ਵੇਖਿਓ ਆਹ ਵਾਲਾ ਜੀ। ਫਿਰ ਇਹ ਫਿੱਕਾ ਜਿਹਾ ਹੋ ਜਾਂਦਾ ਤਾਂ ਕਰਕੇ ਆਹ ਜਚਿਆ ਵੈਸੇ ਕੰਮ ਸਹੀ ਲੱਗਾ ਮੈਂ।
ਨਹੀਂ।
ਲੈ ਬਹੁਤ ਸੋਹਣਾ ਲੱਗਾ, ਅੱਧੋ ਸਹੀ ਕਿਉਂ, ਬਹੁਤ ਵਧੀਆ। ਹਾਂਜੀ ਕੀ ਐ? ਚੱਲ ਨੀਨੀ ਕਰ ਲਾ। ਲੈ ਉਹ ਟੁੱਟ ਜਾਣਾ ਹੀ ਬੇਬੇ। ਹਾਂ ਲੈ ਮੇਲੇ ਵਾਲੇ ਕਾਂਟੇ ਪਾ ਵੀ ਲਏ।
ਇਹਦੇ ਨਾਲ ਹੀ ਲਿਆਂਦੇ।
ਅੱਛਾ ਅੱਛਾ ਅੱਛਾ, ਲੈ ਵੀ ਐਨ ਮੂੰਹ ਕਰਿਓ, ਇਧਰ ਨੂੰ ਦੇਖਿਓ।
ਇਹਦੇ ਨਾਲ ਹੀ ਲਿਆਂਦੇ।
ਲੈ ਮੰਮੀ ਤੁਸੀਂ ਵੀ ਆ ਜਾਓ ਲਾਗੇ।
ਮੈਂ ਪਾਈ ਮੈਂ।
ਕੋਈ ਗੱਲ ਨਹੀਂ, ਕੋਈ ਨਹੀਂ। ਲੈ ਵੀ ਮੰਮੀ ਨੇ ਇਹਦੇ ਬਹਿ ਜਾ ਬਹਿ ਜਾ ਕਰਾਤੀ ਆ।
ਇਹ ਨੌ ਰੰਗ ਦੀ ਨਹੀਂ ਤੇ ਅੱਜ ਨਹੀਂ ਇਹਦੇ ਨਾਲ ਨਹੀਂ ਰੰਗ ਭਰੇ।
ਲਾਉਣੀਆਂ ਤੇ ਨੇਲ ਪੇਂਟ ਲਾਉਣੀ।
ਕੀ ਆ ਨੇਲ ਪੇਂਟ? ਅੱਛਾ ਅੱਛਾ, ਨਹੀਂ ਲਾਉਣੀ ਇਹਦੇ। ਅਤੀ ਸੁੰਦਰ ਲੱਗ ਰਹੀ ਹੈ। ਆ ਕੀ ਆ?
ਇਹ ਤੇ ਪੱਖਿਆਂ ਤੇ ਕਹਿਰਾਂ ਦਾ ਉੱਡ ਉੱਡ ਕੇ ਬੈਠ ਥੱਲੇ ਜਾਣਾ।
ਓਹੋ, ਆਹ ਤੇ ਕੀੜੇ ਮਕੌੜੇ ਵਿੱਚ ਬੜੇ ਆ। ਇਹ ਕੀ ਆ ਵੇ? ਆ ਮੱਖੀਆਂ,
ਕਿੱਥੇ ਕਿੱਥੇ ਕਿਦਾਂ
ਕੀੜੇ ਬਹੁਤ ਆ। ਆ ਕੀੜੀਆਂ ਬੜੀਆਂ ਲੜ ਜੀ ਵਿੱਚ ਤੇ।
ਇਹ ਸਭ ਕੀੜੇ ਕਰੇ।
ਮਰ ਮੁਰ ਜਾਣਗੇ।
ਆਹ ਕੀ ਆ? ਇਹ ਕਾਹਦੀ ਬੂਟੀ ਹੈ, ਕੀ ਆ? ਡੈਡੀ ਲੈ ਆਇਆ, ਇਹ ਸੁੱਟ ਪਰਾਂ, ਵੇਚਦੇ ਵਾਹ ਪੈਸੇ ਮਿਲ ਜਾਣੇ ਇਹਦੇ।
ਆਹ ਤੇ ਹੁਣ ਨਹੀਂ ਕੁੜਕਣੇ ਹੁਣ ਫਿਰ
ਇਹ ਕੀ ਹੋਰ ਕੀ?
ਇਹ ਕੁੜਕੁੜੇ ਧੁੱਪੇ ਨਹੀਂ ਪਾਉਣਾ ਨੇ ਤਾਂ ਖਤਮ ਹੋਣਾ।
ਕੁੱਟੇ ਜਾਣ।
ਉਹ ਨਹੀਂ ਭਰਾਵਾ, ਧੁੱਪੇ ਪਾ ਨਾ ਕੋਈ।
ਆ ਜੇ ਪੀਲਕਾਂ ਉਦਾਂ ਹੀ ਲੱਗੀਆਂ ਇਹਦੇ ਨਾਲ। ਆਹ ਗਿੱਲੀਆਂ।
ਪੀਲ ਕਰਨ ਲੱਗੀ। ਇਹ ਹੈ ਕੀ, ਕਾਹਦੇ ਵਾਸਤੇ?
ਕੀ ਉਹ ਬੂਟੀ ਦਾ ਨਾਂ ਹੀ ਮੈਨੂੰ ਜਿਹੜੇ ਖਾਈਦੇ ਹੁੰਦੇ ਸ਼ੂਗਰ ਵਾਸਤੇ।
ਚੱਲ ਇਹ ਉਹ ਕਾਹਦੇ ਵਾਸਤੇ ਉਦਾਂ? ਸ਼ੂਗਰ ਵਾਸਤੇ ਆ? ਅੱਛਾ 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 ਅੱਛਾ, ਠੀਕ ਆ।
ਹਾਂ, ਸੁੱਖ ਚੈਨ ਘਰੇ ਪਤਾ ਨਹੀਂ ਕੀ ਆਂਦੇ।
ਨਹੀਂ, ਸੁਖਚੈਨ ਨਹੀਂ ਉਹ ਡੈਡੀ ਮੈਨੂੰ ਪਤਾ ਜਾਵੇ। ਓਹੋ, ਇਹ ਕਿੱਥੋਂ ਬਣਵਾ ਕੇ ਲੈ
ਕੀ ਆ ਅਸਗੰਧਾ? ਅਸਗੰਧਾ।
ਹਾਂ, ਇਹ ਪਤਾ ਨਹੀਂ ਕੀ ਅਸ਼ਵਗੰਧਾ, ਅਸ਼ਵਗੰਧਾ।
ਇਹ 5000 ਦਾ ਹੋਣਾ, 5000 ਦਾ।
ਇਹ ਉੱਥੇ ਦੇ ਆ ਪੰਸਾਰੀ ਦੀ ਦੁਕਾਨ ਤੇ।
ਆ ਉਹਨਾਂ
ਦੇ ਆ ਇਸ ਦੇ।
5000 ਲਾਇਆ ਉੱਥੇ।
ਚੁੱਪ ਕਰ ਜਾ।
ਕੀੜੀਆਂ ਚੜ ਜਾਂਦੀਆਂ।
ਆਹ ਇਹ ਕੁੜਕਣੇ ਹੋਏ ਹੁਣ ਹੱਥ
ਐਵੇਂ ਗੰਦ ਖਾਨਾ ਜਿਹਾ ਲੈਣ ਦਾ ਚੁੱਕ ਕੇ ਡੈਡੀ ਨੇ ਪਤਾ ਨੀ ਕਿੱਥੋਂ।
ਆਹ ਤੇ ਸਲਾਬੇ ਸਾਰੇ।
ਚੁੱਪ ਕਰ। ਨਹੀਂ।
ਵਰੇ ਵਰੇ ਦਾ ਦਿਨ ਹੀ ਰਖੜੀ ਵਾਲਾ ਤੇ ਲੈ ਚੱਲ ਵੀ।
ਖਾਣੇ ਚਟਨੀ ਵੀ ਆਪਣੀ ਬਣਾਈ।
ਉਹ ਹੇਠਲੀਆਂ ਨਾ ਪਾਓ ਡੈਡੀ ਜੀ, ਕੋਣੇ ਸੁਣੋ ਮੇਰੇ, ਉੱਪਰੋਂ ਉੱਪਰੋਂ ਪਾ ਲਓ, ਹੇਠਾਂ ਕੀੜੀਆਂ ਨੇ।
ਕਿਸੇ ਨੂੰ ਦੇ ਦੇ।
ਐ ਡੈਡੀ ਨੇ ਕੁੜੀ ਵੀ ਠਾ ਲੈਣੀ ਆ। ਮੈਂ ਤਾਂ ਕਹਿੰਦਾ ਤਾਂ ਥੱਲਾ ਜਿਹਾ ਲੈ ਜਾਏਗਾ ਬਸ ਨਾਲੋਂ।
ਕੀੜੀ ਬਹੁਤ ਜ਼ਿਆਦਾ ਚੜੀ।
ਲੈ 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 ਲੈ।
ਇੰਨਾ ਇੰਨਾ ਹੀ ਕੁੱਟਣਾ।
ਇਹਨਾਂ ਨਾ ਕਿਉਂ ਇਹਨਾਂ ਤੋਂ। ਅੱਗੇ ਵੀ ਇੰਨਾ ਕੁੱਟਿਆ, ਅਗਲੇ ਦਿਨ ਕੁੱਟਿਆ, ਇੰਨਾ ਕੁ ਨਿਕਲਿਆ, ਉਹ ਡੱਬੇ 'ਚ ਪਾ ਕੇ ਰੱਖਿਆ।
ਨਹੀਂ ਕੁੱਟਣਾ ਕੀ, ਇਹਨੂੰ ਬਰੀਕ ਕਰਨਾ ਵਾ, ਬਰੀਕ ਕਰਨਾ ਵਾ।
ਚੱਲ ਚੱਲੀਏ, ਆ ਗਏ ਆਪਾਂ।
ਚੱਲ ਚੱਲ ਗਏ ਕਾਂ ਯਾਰ। ਚਲੋ ਆਜੋ, ਬਹਿੰਦੇ ਨਹੀਂ ਜੇ, ਆਜੋ ਬਹਿ ਜਾਓ। ਹਾਂਜੀ, ਕਿੱਥੇ ਚੱਲੇ ਫਿਰ ਅੱਜ?
ਨਾ।
ਚਲੋ ਫਿਰ ਚੱਲੀਏ।
ਹੁੰਦਾ ਵਾ।
ਲੈ ਵੀ ਚੱਲ ਪਏ ਆ ਹੁਣ ਆਪਾਂ, 1 ਵੱਜ ਗਏ ਆ ਪੂਰਾ। ਤੇ ਹੁਣ ਦੇਖੋ ਕਿੰਨੇ ਕੁ ਵਜੇ ਤੱਕ ਪਹੁੰਚਦੇ। ਮੇਰੇ ਹਿਸਾਬ ਨਾਲ 10-15 ਮਿੰਟ ਲੱਗਣੇ, ਕਿਉਂਕਿ ਨੇੜੇ ਤੇ ਹੈਗਾ ਆਹ ਵਡਾਲਾ ਗ੍ਰੰਥੀਆਂ ਨਾਲ ਤੇ ਹੈਗਾ ਯਾਰ, ਤੇ ਪਹੁੰਚ ਜਾਣਾ ਹੈ।
ਹੂੰ।
ਦੂਸਰੀਆਂ ਮਾਸੀਆਂ ਮੇਰੀਆਂ ਵੀ ਉੱਥੇ ਪਹੁੰਚ ਗਈਆਂ ਨੇ ਮੈਨੂੰ ਲੱਗਦੀ ਗੱਲ ਉੱਥੇ ਵਡਾਲਾ ਗ੍ਰੰਥੀਆਂ ਸਾਰੇ ਆ ਗਏ।
ਆ ਗਏ ਸਾਰੇ।
ਅੱਛਾ, ਅਸੀਂ ਰਹਿ ਗਏ ਬਸ ਕੱਲਿਆਂ। ਚੱਲ ਸਹੀ ਆ, ਆਪਾਂ ਗੱਡੀ ਤੇ ਆਪਾਂ ਝੱਟ ਪਹੁੰਚ ਜਾਣਾ ਯਾਰ। ਲੈ ਵੀ ਪਹੁੰਚ ਗਏ ਆ ਆਪਾਂ ਹੁਣ। ਤੇ ਆਜੋ ਜੀ ਸਾਹਿਬ ਜੀ। ਬਸ ਇੱਥੇ ਤੱਕ ਹੀ ਵਲੌਗ ਬਣਾਉਣਾ, ਹੁਣ ਅੰਦਰ ਜਾ ਕੇ ਨਹੀਂ ਬਣਾਉਣਾ ਹੈਗਾ, ਕਿਉਂਕਿ ਵੱਡੇ ਮਾਮਾ ਜੀ ਨਹੀਂ ਵਲੌਗ ਦੇ ਵਿੱਚ ਆਉਂਦੇ ਹੈਗੇ ਤੇ ਫਿਰ ਨਹੀਂ ਬਣਾਉਣਾ ਵੀ। ਠੀਕ ਆ, ਚਲੋ ਚਲੋ, ਜਾਓ ਜਾਓ, ਚਲੋ ਤੁਰੇ ਜਾਓ ਜਾਓ। ਆਵਾਜ਼ ਦੇ ਕਹ ਦਾਦਾ, ਆਵਾਜ਼ ਦੇ ਕਹ ਦਾਦਾ, ਆਵਾਜ਼ ਦੇ ਕਹ ਦਾਦਾ।
ਇਹ ਖੋਲੋ, ਬੂਹਾ ਖੋਲੋ।
ਬਾਹਰੋਂ ਆਏ ਨਾ ਉਹ ਫਿਰ ਗੇਟ ਬਾਹਰ।
ਤੁਸੀਂ ਬਣਾਈ ਨਹੀਂ ਰੱਜੀ ਭਾਈ ਰੱਖੜੀ।
ਵਿੱਕੀ ਇੱਧਰ ਵੇ।
ਬਣਾ ਲੈਂਦੇ।
ਜਸਨ ਇਧਰ ਆ।
ਉਹਨੇ ਗੁੱਟ ਭਰਨਾ ਨਾ ਇੱਕ ਆਪਣਾ ਸਾਰਾ, ਇਹਦਾ ਇੱਕੋ ਗੁੱਟ ਤੇ ਬੰਨਣੀਆਂ ਵਾ।
ਹੈਂ, ਐਰਕਾ ਮੈਂ ਆਪਣੇ ਹੱਥਾਂ ਨਾਲ ਰੱਖੜੀਆਂ ਬਣਾਈਆਂ ਜਿਹੜੀਆਂ ਇਹਨਾਂ ਨੇ ਸਾਰਿਆਂ ਦੀਆਂ।
ਨਿੰਨੀ ਆ ਗਈ ਆ। ਹੁਣ ਚੱਲੇ ਆ ਘਰੇ ਵਾਪਸੀ ਤੇ ਉਹ ਅਜੇ ਆਉਂਦੀਆਂ ਨੇ ਤੁਰ ਕੇ। ਮੈਂ ਇਹਨਾਂ ਨੇ ਨਿਕਲਣਾ ਸੀ ਤੇ ਨਿਕਲੀ, ਮੈਂ ਨਿਕਲੂੰਗਾ ਤੇ ਇਹਨਾਂ ਨੇ ਆਪਣੇ ਆਪ ਆ ਜਾਣਾ ਆ। ਤੇ ਗੱਡੀ ਗੁਰਦੁਆਰੇ ਦੇ ਲਾਗੇ ਲਾਈ ਸੀਗੀ। ਹਾਂ ਹਾਂਜੀ ਹਾਂਜੀ ਜੀ, ਜਦੋਂ ਮੈਂ ਵਲੌਗ ਬਣਾਉਣ ਲੱਗਦਾ ਇਹਨੇ ਬੋਲਣਾ ਹੀ ਹੁੰਦਾ ਵਿੱਚ ਬਸ। ਹਾਂ, ਹੁਣ ਨਹੀਂ ਬੋਲਦੀ ਕੋਈ। ਆ ਤੁਰੀ ਆਉਂਦੀ ਆ ਸੰਦੀਪ। ਆ ਜਾ ਆ ਜਾ ਆ ਜਾ, ਮਾਰਦੇ ਹੱਲਾ ਗਾਂ। ਪਹਿਲਾਂ ਪਾਉਂਦੀ ਆਉਂਦੀ ਆ ਹੌਲੀ ਹੌਲੀ ਕਰਕੇ ਗਾਂ, ਪਹਿਲਾਂ ਪਾਉਂਦੀ ਆਉਂਦੀ। ਮੈਂ ਕਿਹਾ ਬਹਿ ਜਾਓ ਬਹਿ ਜਾਓ, ਸੀਟ ਨਾਲੇ ਗਾਂਹ ਕਰੋ ਸੰਦੀਪ। ਆਹ ਵਾਲੀ ਰੱਖੜੀ ਕਰਕੇ ਵੇਖੋ ਕਿੱਦਾਂ ਸਜਾਵਟ ਕੀਤੀ ਹੋਈ ਆ, ਹਨਾ? ਕੀ ਯਾਰ ਗੁਣ, ਹਰਗੁਣ ਕੀ ਆ ਇਹ? ਫਿਸ਼ ਆ, ਫਿਸ਼।
ਹਰਗੁਣ ਫਿਸ਼ ਨੂੰ ਫਿਸ਼ ਕਹਿੰਦੀ, ਫਿਸ਼।
ਹਾਂ, ਇੱਧਰ ਦੇਖਿਆ, ਇਹਨਾਂ ਨੇ ਡੈਕੋਰੇਸ਼ਨ ਨਹੀਂ ਕੀਤੀ ਹੁੰਦੀ ਕਿਉਂਕਿ ਇਹਨਾਂ ਦੀ ਮਠਿਆਈ ਬੋਲਦੀ ਹੈ, ਕਿਉਂਕਿ ਮਠਿਆਈ ਬਹੁਤ ਵਧੀਆ ਹੁੰਦੀ ਇਹਨਾਂ ਦੀ, ਇਹਨਾਂ ਕੋਈ ਡੈਕੋਰੇਸ਼ਨ ਨਹੀਂ। ਮੈਂ ਜਾਂਦਿਆਂ ਬੜਾ ਹਰਗੁਣ ਟੌਰ ਕੱਢ ਕੇ ਜਾਂਦੇ ਤੇ ਆਉਂਦਿਆਂ ਐਵੇਂ ਸੈਂਡਲ ਸੁੰਡਲ ਲਾ ਕੇ ਤੇ ਲੈ ਆਏ ਨਹੀਂ, ਅਜੇ ਨਹੀਂ ਆਏ ਭੂਆ ਜੀ ਹੁਣੀ, ਹਨਾ? ਹਾਂਜੀ, ਆਵਾਜ਼ ਦੇ ਕਾ ਦਾਦਾ, ਕਾ ਦਾਦਾ, ਆਵਾਜ਼ ਦੇ ਨਾ, ਆਵਾਜ਼ ਦੇ, ਆਵਾਜ਼ ਦੇ, ਹਾਏ ਹਾਏ ਹਾਏ, ਆਵਾਜ਼ ਦੇ ਦਾਦਾ ਨੂੰ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਚੀਜ਼ੀ ਲੈ ਆਈ, ਹੁਣ ਮੰਜੇ ਨਾਲ ਨਾ ਮਲੀ।